ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਵਿੱਚ ਆ ਜਿਹੜੇ ਤੁਸੀਂ ਉੱਪਰ ਸਕਰੀਨ ਦੇ ਉੱਤੇ ਲਿਖੇ ਹੋਏ ਸ਼ਬਦ ਦੇਖ ਰਹੇ ਹੋ, ਵਾਰ-ਵਾਰ ਗੁਰੂ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਸਾਨੂੰ ਪੜ੍ਹਨ ਨੂੰ ਮਿਲਦੇ ਆ ਤੇ ਕਈ ਵਾਰ ਇਹਨਾਂ ਸ਼ਬਦਾਂ ਨੂੰ ਲੈ ਕੇ ਅਸੀਂ ਕਨਫਿਊਜ਼ ਵੀ ਹੋ ਜਾਂਦੇ ਆ। ਇਹਨਾਂ ਸ਼ਬਦਾਂ ਦਾ ਉਚਾਰਨ ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਤੇ ਅੱਗੇ ਤੋਂ ਅੱਗੇ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਇਹ ਜਿਹੜੇ ਸ਼ਬਦ ਆ, ਹਾਲਾਂਕਿ ਜੱਜੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਹੈ, ਫਿਰ ਸੱਸੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਹੈ। ਜਦੋਂ ਅਸੀਂ ਮੁਹਾਰਨੀ ਪੜ੍ਹਦੇ ਹਾਂ ਤੇ ਮੈਂ ਉੱਥੇ ਵੀ ਕਈ ਵਾਰ ਇਹ ਗੱਲ ਆਪ ਜੀ ਦੇ ਨਾਲ ਸ਼ੇਅਰ ਕੀਤੀ ਆ ਵੀ ਮੁਹਾਰਨੀ ਦਾ ਅਭਿਆਸ ਤੁਸੀਂ ਜ਼ਰੂਰ ਕਰੋ, ਕਿਉਂਕਿ ਲਗਾਂ ਦੀ ਕੀ ਅਸਲ ਵਿੱਚ ਧੁਨੀ ਆ ਉਹ ਸਾਨੂੰ ਮੁਹਾਰਨੀ ਦੇ ਅਭਿਆਸ ਤੋਂ ਪਤਾ ਲੱਗ ਜਾਂਦੀ। ਹੁਣ ਇੱਥੇ ਔਂਕੜ ਦੀ ਮਾਤਰਾ, ਇਹਦਾ ਉਚਾਰਨ ਅਸੀਂ ਇੰਜ ਕਰਾਂਗੇ, ਜੱਜੇ ਔਂਕੜ ਜੋ, ਸੱਸੇ ਔਂਕੜ ਸੋ, ਪੋਲਾ ਜਿਹਾ ਅਸੀਂ ਪ੍ਰੋਨਾਂਸ ਕਰਨਾ। ਇਹਨੂੰ ਜ਼ਿਆਦਾ ਸੋ ਜੋ ਇਸ ਢੰਗ ਨਾਲ ਪ੍ਰੋਨਾਂਸ ਨਹੀਂ ਕਰਨਾ। ਕਈ ਸੰਗਤਾਂ ਇਸ ਢੰਗ ਨਾਲ ਪ੍ਰੋਨਾਂਸ ਕਰਦੀਆਂ ਨੇ ਜੋ ਸੋ, ਹੋੜੇ ਦੀ ਮਾਤਰਾ ਲਗਾ ਕੇ ਉਚਾਰਨ ਨਹੀਂ ਕਰੇਗਾ ਕਰਨਾ। ਔਂਕੜ ਦੀ ਮਾਤਰਾ ਲੱਗੀ ਆ, ਔਂਕੜ ਦਾ ਹੀ ਉਚਾਰਨ ਹੋਏਗਾ, ਜੋ ਸੋ, ਬਸ ਇੰਨਾ ਕੁ ਪਾਠ ਉਚਾਰਨ ਹੋਏਗਾ। ਇਹਨੂੰ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।